ਸਾਡੇ ਜੋ ਸੀਐਮ ਮਾਨ ਸਾਹਿਬ ਤੁਸੀਂ ਹੋ ਸਰ, ਤੁਹਾਡੀ ਸੋਚ ਨੂੰ ਸਲੂਟ ਕਰਦਾ ਸਰ 100%, ਕਿਉਂਕਿ ਤੁਹਾਡੀ ਸੋਚ ਬਹੁਤ ਵਧੀਆ ਹੈ। ਜੋ ਬਾਹਰ ਨੂੰ ਜਾ ਰਿਹਾ ਸੀ ਸਮੁੰਦਰ, ਉਹਨੂੰ ਤੁਸੀਂ ਬੰਨ੍ਹ ਪਾਤਾ, ਨੱਕਾ ਲਾਤਾ, ਹੁਣ ਬਾਹਰ ਜਾਣ ਲੋਕ ਬੰਦ ਹੋ ਗਏ ਸਰ। ਹੁਣ ਇਸੇ ਆਪਣੇ ਪੰਜਾਬ ਵਿੱਚ ਹੀ ਸੇਵਾ ਕਰਨਗੇ ਸਰ।
ਨਹੀਂ, ਨਹੀਂ, ਬਾਹਰ ਬੰਦ ਵੀ ਨਹੀਂ ਹੋਏ, ਬਾਹਰੋਂ ਆਉਣ ਵੀ ਲੱਗ ਗਏ।
ਆਉਣ ਵੀ ਲੱਗੇ sir. Thank you sir.
ਕਿ ਅਸੀਂ ਹੁਣ ਵਾਪਸ ਆ ਰਹੇ ਹਾਂ। ਬਹੁਤ ਸਾਰੇ ਮੁੰਡੇ ਆਏ ਨੇ, ਮੈਨੂੰ ਮਿਲ ਕੇ ਵੀ ਗਏ ਨੇ, ਕੰਮਕਾਰ ਕਰਨਗੇ ਇੱਥੇ। ਤਾਂ ਆਪਾਂ ਪੰਜਾਬ ਨੂੰ ਠੀਕ ਕਰੀਏ। ਕਿਉਂ ਆਪਾਂ ਬਗਾਨੇ ਮੁਲਕਾਂ 'ਚ ਜਾ ਕੇ ਉੱਥੇ ਬਰਫਾਂ 'ਚ ਨਾ ਆਪਣੇ ਨਾਲ ਕੋਈ ਸੱਭਿਆਚਾਰ ਮਿਲਦਾ ਹੈ, ਨਾ ਉਹਨਾਂ ਨਾਲ ਕੋਈ ਬੋਲੀ ਮਿਲਦੀ ਹੈ, ਨਾ ਮੌਸਮ ਆਪਣੇ ਅਨੁਕੂਲ ਦਾ ਹੈ। ਆਪਣੇ ਕੋਲੇ ਸਾਰਾ ਕੁਝ ਹੈ ਇੱਥੇ ਧਰਤੀ ਤੇ, ਆਪਣੇ ਕੀ ਮਾੜਾ ਹੈ? ਸਿਸਟਮ ਹੀ ਖਰਾਬ ਸੀ, ਉਹ ਠੀਕ ਕਰ ਲਾਂਗੇ। ਆਪਣਾ ਘਰ ਹੀ ਠੀਕ ਕਰੀਏ, ਆਪਣੇ ਘਰ ਨੂੰ ਛੱਡ ਕੇ ਨਾ ਭੱਜੀਏ। ਸੋ ਬਹੁਤ ਬਹੁਤ ਧੰਨਵਾਦ, ਮੁਬਾਰਕ।
Thank you sir.
Mubarak.
Thank you sir.
ਆਹ ਮੁੰਡਾ ਹੈ, ਆਹ ਮੁੰਡਾ।
ਇਹਦੇ ਤੀਜੀ ਲਾਈਨ 'ਚ ਜੀ।
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਮਨੀਸ਼ ਸ਼ਰਮਾ ਸਰ। ਸਰ, ਮੈਂ ਰੈਵਨਿਊ ਪਟਵਾਰੀ ਜਲੰਧਰ ਤੋਂ ਆ ਵੈਸੇ ਮੈਂ, ਤੇ ਹੁਸ਼ਿਆਰਪੁਰ ਮੇਰੀ ਪੋਸਟਿੰਗ ਆਈ ਹੈ। ਤੇ ਸਰ, 2021 ਚ ਮਾਸਟਰਸ ਕੀਤੀ ਸੀ ਮੈਂ, ਤੇ ਉਦੋਂ ਸਾਡੇ ਰੌਲਾ ਪਿਆ ਸੀ ਯੂਨੀਵਰਸਿਟੀ 'ਚ ਪੋਸਟਾਂ ਆਈਆਂ, ਸਾਰੇ ਕਹਿੰਦੇ ਪੈਸੇ ਦੇ ਕੇ ਲੱਗਦੇ ਆ, ਇੱਦਾਂ ਲੱਗਦੇ, ਇੱਦਾਂ ਲੱਗਦੇ ਆ। ਆਪਾਂ ਵੀ ਉਦੋਂ ਤਿਆਰੀ ਕਰਨੀ ਸ਼ੁਰੂ ਕਰਤੀ ਬਾਹਰ।
ਨਹੀਂ, ਪੈਸੇ ਦੀ ਤਿਆਰੀ ਕਰਨੀ?
ਨਹੀਂ, ਨਹੀਂ, ਪੇਪਰਾਂ ਦੀ ਤਿਆਰੀ ਕਰਨੀ ਸ਼ੁਰੂ ਕੀਤੀ ਨਹੀਂ, ਨਹੀਂ।
ਕਿਤੇ ਕਹਿਣਾ ਵੀ ਪੈਸੇ ਦੇ ਕੇ ਲੱਗ ਤਿਆਰੀ ਸ਼ੁਰੂ ਕਰ।
ਨਹੀਂ, ਪੇਪਰ ਦੀ ਤਿਆਰੀ ਫਿਰ ਸ਼ੁਰੂ ਕੀਤੀ ਆਪਾਂ, ਹਨਾ। ਫਿਰ ਮਤਲਬ 3 ਸਾਲ ਬਾਅਦ 2024 ਚ ਹੁਣ ਮੇਰਾ ਰੈਵਨਿਊ ਪਟਵਾਰੀ ਚ ਨਾਮ ਆ ਗਿਆ। ਬਾਹਰ ਜਾਣ ਦਾ ਵੀ ਪਲਾਨ ਸੀਗਾ, ਪਰ ਸਰ ਉਹ ਫਿਰ ਮਨ ਜਿਹਾ ਨਹੀਂ ਕਰਦਾ ਸੀ ਕਿ ਬਾਹਰ ਜਾ ਕੇ ਕਰਾਂਗੇ ਕੀ। ਪਰ ਇਹ ਹੈ ਕਿ ਤੁਹਾਡੀ ਸਰਕਾਰ ਨੇ ਮੌਕਾ ਦਿੱਤਾ ਤੇ ਬਹੁਤ ਬਹੁਤ ਖੁਸ਼ੀ ਹੈ ਸਰ ਇਸ ਗੱਲ ਦੀ ਕਿ ਪਟਵਾਰੀ 'ਚ ਸਾਡਾ ਨਾਮ ਆ ਗਿਆ ਤੇ ਕਿਸੇ ਨੇ ਨਾ ਕੋਈ ਪੈਸਾ ਲੱਗਾ, ਨਾ ਕੁਛ ਹੋਇਆ, ਨਾ ਸਿਫਾਰਸ਼। ਜਿੱਦਾਂ ਪੇਪਰ 'ਚ ਪੜ੍ਹਿਆ ਸੀਗਾ, ਜਿੱਦਾਂ ਪ੍ਰੀਵੀਅਸ ਈਅਰ ਦਾ ਐਨਾਲਿਸਿਸ ਸੀਗਾ, ਸੇਮ ਉੱਦਾਂ ਦਾ ਹੀ ਪੇਪਰ, ਮਤਲਬ ਉੱਦਾਂ ਦਾ ਹੀ ਦੇਖਣ ਨੂੰ ਮਿਲਿਆ ਤੇ ਬੜਾ ਵਧੀਆ ਲੱਗਾ ਕਿ ਬਿਨਾਂ ਪੈਸਿਆਂ ਤੋਂ ਵੀ ਸਿਲੈਕਸ਼ਨ ਹੋਈ ਸਾਡੀ ਸਾਰਿਆਂ ਦੀ। ਤੇ ਮਤਲਬ ਕਾਫੀ ਯੂਨੀਵਰਸਿਟੀ 'ਚ ਵੀ ਜਿੱਦਾਂ ਕਾਫੀ ਨਾਲ ਦੇ ਮੁੰਡਿਆਂ ਦੀ ਵੀ ਸਿਲੈਕਸ਼ਨਾਂ ਹੋਈਆਂ, ਆਸੇ-ਪਾਸੇ ਬਹੁਤਾਂ ਦੀ ਦੇਖੀਆਂ ਆਪਾਂ ਸਿਲੈਕਸ਼ਨਾਂ ਹੁੰਦੀਆਂ ਜਿਹੜੇ ਨਾਲ ਪੜ੍ਹਦੇ ਸੀ, ਲਗਭਗ ਸਾਰਿਆਂ ਨੂੰ ਮਤਲਬ ਇਸ ਟਾਈਮ ਤੇ ਨੌਕਰੀ ਤੁਸੀਂ ਦਵਾਤੀ ਹੈ ਜੀ। ਇਹ ਬਹੁਤ ਬਹੁਤ ਖੁਸ਼ੀ ਦੀ ਗੱਲ।
ਤਰੱਕੀ ਕਰੋ, ਬਹੁਤ ਵਧੀਆ, ਬਹੁਤ ਵਧੀਆ।
Thank you.
ਉਹ ਪਿੱਛੇ ਨਾਰੀ ਸ਼ਕਤੀ।
ਪਿੱਛੇ ਹੀ ਲਾਸਟ ਰੋ ਦੇ ਵਿੱਚ।
ਉਹ ਲਾਸਟ ਰੋ ਚ, ਇੱਕ ਮਿੰਟ, ਇੱਕ ਮਿੰਟ, ਉਹਨਾਂ ਨੂੰ ਬੋਲ। ਚਲੋ, ਚਲੋ, ਪਹਿਲਾਂ ਤੁਸੀਂ ਬੋਲੋ, ਬੋਲੋ।
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਰਣਧੀਰ ਸਿੰਘ ਹੈ ਜੀ ਤੇ ਮੈਂ ਇੰਟਰਨੈਸ਼ਨਲ ਪਲੇਅਰ ਹਾਂ ਜੀ ਰੈਸਲਿੰਗ ਦਾ। ਮੇਰਾ ਸਪੋਰਟਸ ਦਾ ਏ ਗ੍ਰੇਡ ਹੈ ਜੀ। 2008 ਸਰ ਸਾਨੂੰ ਪੰਜਾਬ ਪੁਲਿਸ 'ਚ ਭਰਤੀ ਕੀਤਾ ਸੀਗਾ ਜੀ। 4.75 ਸਾਲ ਨੌਕਰੀ ਹੋ ਗਈ, ਅੱਧਾ ਇੰਚ ਹਾਈਟ ਦੀ ਰਿਲੈਕਸੇਸ਼ਨ ਸੀ ਸਰ, ਔਰ ਲਗਾਤਾਰ ਚਾਰ ਵਾਰ ਇੰਡੀਆ ਪੁਲਿਸ ਦਾ ਚੈਂਪੀਅਨ ਸੀਗਾ, ਸਾਨੂੰ ਕੱਢਤਾ ਜੀ।
ਅੱਛਾ, ਕਦੋਂ ਕੱਢਤਾ?
ਹਾਈਟ ਦੀ ਰਿਲੈਕਸੇਸ਼ਨ ਸੀਗਾ, 37 ਪਲੇਅਰ ਸਰ ਕੱਢਤੇ ਸੀ।
ਕਦੋਂ?
ਇਹ 2012 ਚ ਸਰ, ਅਸੀਂ ਤੁਹਾਡੇ ਕੋਲ ਵੀ ਉਸ ਟਾਈਮ ਆਏ ਸੀਗੇ ਜੀ। ਤੇ
2012 ਚ ਤਾਂ ਮੈਂ
ਨਹੀਂ, ਉੱਦਾਂ ਸਰ ਸਾਰੇ ਇਕੱਠੇ ਹੋ ਕੇ ਚਲੋ ਉਸ ਟਾਈਮ, ਹਾਂਜੀ, ਵੀ ਸਾਡੀ ਆਹ ਪ੍ਰੋਬਲਮ ਆ, ਚਲੋ ਆਏ ਵੀ ਸਰ, ਕਿਸੇ ਨੇ ਇਹਨਾਂ ਨੇ ਨਹੀਂ ਪ੍ਰੋਬਲਮ।
ਵੈਸੇ ਆਏ ਸੀ, ਪਰ ਮੈਂ ਤਾਂ 14 ਚ ਆਇਆ ਰਾਜੇ।
ਉਸ ਤੋਂ ਸਰ ਬਾਅਦ ਮੈਂ ਅਮਰੀਕਾ ਕੰਟੈਕਟ ਸੀ ਕਲੱਬ ਨਾਲ ਜੀ, ਫਿਰ ਉੱਥੇ ਚਲਾ ਗਿਆ ਜੀ, 2 ਸਾਲ ਲਾਏ ਜੀ। ਚਲੋ 6 ਮਹੀਨੇ ਕੈਨੇਡਾ ਵੀ ਰਿਹਾ ਜੀ। ਤੇ ਬਾਈ ਗੁਰਲਾਲ ਘਨੌਰ ਆ ਜੀ ਜਿਹੜੇ MLA, ਉਹ ਸਾਡਾ ਇੱਕ ਕਲੱਬ ਨਾਲ ਕੰਟੈਕਟ ਸੀਗਾ ਜੀ।
ਹਾਂ, ਐਮਐਲਏ, ਕਬੱਡੀ ਦੇ ਪਲੇਅਰ।
ਤੇ ਉਹਨਾਂ ਨੇ ਵੀ ਕਿਹਾ ਵੀ ਤੇਰੇ ਅੱਗੇ ਪਲੇਅਰ ਆ, ਇੱਥੇ ਨਹੀਂ ਰਹਿਣੇ ਚਾਹੀਦੇ, ਤੂੰ ਵਾਪਸ ਆ। ਫਿਰ ਉਸ ਤੋਂ ਬਾਅਦ ਸਰ ਅਮਰੀਕਾ ਤੋਂ ਵਾਪਸ ਆ ਕੇ ਮੈਂ ਹੁਣ ਪਟਿਆਲੇ ਅਕੈਡਮੀ ਵੀ ਬਣਾਈ ਆ ਰੈਸਲਿੰਗ ਜੀ, ਮੇਰੇ ਆਪਣੀ ਆਪਣੀ ਪਰਸਨਲ ਬਣਾਈ ਹੈ ਜੀ।
ਅੱਛਾ,
50 ਬੱਚੇ ਨੇ ਜੀ, ਨੈਸ਼ਨਲ ਚੈਂਪੀਅਨ ਆ ਜੀ। ਔਰ ਖੇਡਾਂ ਵਤਨ ਜਿਹੜੇ ਪੰਜਾਬ 'ਚ ਹੋਈਆਂ ਜੀ, ਉਹ 'ਚ ਸਭ ਤੋਂ ਜ਼ਿਆਦਾ ਮੈਡਲ ਜੀ ਰੈਸਲਿੰਗ 'ਚੋਂ ਮੇਰੀ ਅਕੈਡਮੀ ਦੇ ਹੈ ਜੀ।
ਹਾਂ, ਅੱਛਾ।
ਤੇ ਚਲੋ ਸਰ, ਵੈਸੇ ਪਟਵਾਰੀ ਦਾ ਤਾਂ ਕਦੇ ਨਹੀਂ ਸੋਚਿਆ ਸੀ ਮੈਂ, ਪਰ ਮੈਂ ਟੈਸਟ ਭਰਿਆ ਜੀ ਤੇ thank you ਜੀ। ਤੇ ਉਹਦੇ 'ਚ ਮੇਰਾ, ਜਾਰੀ ਰੱਖਣੀ।
ਤੇ ਨਾਲ ਅਕੈਡਮੀ ਵੀ ਨਾਲ ਜਾਰੀ ਰੱਖ।
ਹਾਂਜੀ, ਮੈਂ ਰਿਕੁਐਸਟ ਇਹੀ ਕਰਦਾ ਸਰ ਵੀ ਮੈਨੂੰ ਏ ਗ੍ਰੇਡ ਹੈ ਜੀ ਮੇਰਾ, ਮੈਨੂੰ ਕਿਸੇ ਵੀ ਹਿਸਾਬ ਨਾਲ ਪਟਵਾਰੀ 'ਚੋਂ ਪਲੀਜ਼ ਸਪੋਰਟਸ 'ਚ।
ਨਹੀਂ, ਉਹ ਕੋਈ ਗੱਲ ਨਹੀਂ, ਫਿਰ ਤੂੰ ਸਿਸਟਮ ਦੇ ਵਿੱਚ ਆ ਜਾ, ਪਰ ਜੇ ਤੁਸੀਂ ਨੈਸ਼ਨਲ ਪਲੇਅਰ ਉਸ ਅਕੈਡਮੀ ਚੋਂ ਨਿਕਲ ਰਹੇ ਨੇ ਤਾਂ ਆਪਾਂ ਉਹਨੂੰ ਛੱਡਣਾ ਨਹੀਂ।
ਹਾਂਜੀ ਹਾਂਜੀ। ਤੇ ਮੈਂ ਸਰ ਸੁਸ਼ੀਲ ਜੋਗੇਸ਼ਰ ਦੱਤ ਹੋਣੀ ਹੈ ਜੀ, ਮੈਂ 12 ਸਾਲ ਉਹਨਾਂ ਨਾਲ ਇੰਡੀਆ ਟੀਮ ਦਾ ਪਾਰਟ ਰਿਹਾ ਜੀ।
ਹਾਂਜੀ ਜੀ, ਨਹੀਂ ਵਧੀਆ।
ਤੇ ਹੁਣ ਸਰ ਉਮੀਦ ਹੈ ਜੀ, ਇਦਾਂ ਦੀਆਂ ਸਰਕਾਰਾਂ ਆਈਆਂ ਵੀ ਜ਼ਰੂਰ।
ਨਹੀਂ, ਖੇਡਾਂ ਵੀ ਸ਼ੌਂਕ ਨਹੀਂ ਛੱਡਣਾ
ਹਾਂਜੀ ਹਾਂਜੀ। ਸੀਨੀਅਰ ਸਰ ਵਰਲਡ ਏਸ਼ੀਆ
ਜਿਹੜਾ। ਚਲੋ ਠੀਕ ਹੈ, ਨੌਕਰੀ ਮਿਲ ਗਈ ਪਟਵਾਰੀ ਦੀ, ਪਰ ਇਹ ਨਹੀਂ ਹੈਗਾ ਕਿ ਤੁਸੀਂ ਉਸ ਤੋਂ ਬਾਅਦ ਉਹ 50 ਬੱਚੇ ਕੀ ਕਹਿਣਗੇ ਫਿਰ ਜੀ ਸਾਡੇ ਕੋਚ ਨੂੰ ਤਾਂ ਨੌਕਰੀ ਮਿਲ ਗਈ, ਅਕੈਡਮੀ ਬੰਦ ਹੋ ਗਈ।
ਸਰ, ਉਹ ਮੇਰਾ ਪੈਸ਼ਨ ਆ ਜੀ, ਮੈਂ ਨੌਕਰੀ ਛੱਡ ਸਕਦਾ ਸਰ, ਉਹ ਮੇਰਾ ਪੈਸ਼ਨ ਆ। ਮੈਂ ਤੁਹਾਨੂੰ ਇਹ ਰਿਕੁਐਸਟ ਕਰਦਾ ਪਲੀਜ਼ ਪਲੀਜ਼ ਮੈਨੂੰ ਉਹ ਚੀਜ਼।
ਹਾਂ, ਉਹ ਉਹ ਬਾਅਦ ਚ ਕਰ ਲਾਂਗੇ, ਉਹ ਬਾਅਦ ਚ ਆਪਾਂ ਕੋਈ ਨਾ ਕੋਈ ਸੈਟਿੰਗ ਇਸ ਤਰ੍ਹਾਂ ਦੀ ਕਰ ਲਾਂਗੇ।
ਹਾਂਜੀ ਸਰ, ਠੀਕ ਹੈ sir, thank you sir.
ਤੇ ਤੁਹਾਨੂੰ ਸਪੋਰਟਸ ਕੋਟੇ 'ਚ ਕਿਤੇ ਨਾ ਕਿਤੇ ਤੁਹਾਡੀ ਡੈਪੂਟੇਸ਼ਨ ਤੇ ਜਾਂ ਕਿਵੇਂ ਵੀ ਤੁਹਾਨੂੰ ਉਹ ਲਾ ਦਾਂ, ਪਰ ਜੇ ਤੁਸੀਂ ਇਸ ਤਰ੍ਹਾਂ ਕਰਕੇ ਪੰਜਾਬ ਵਾਸਤੇ ਨੈਸ਼ਨਲ ਪਲੇਅਰ ਪੈਦਾ ਕਰ ਰਹੇ ਹੋ ਤਾਂ ਬਹੁਤ ਵਧੀਆ ਗੱਲ।
ਹਾਂਜੀ sir, thank you sir.
ਬਹੁਤ ਬਹੁਤ ਮਿਹਰਬਾਨੀ ਜੀ।
ਸਤਿ ਸ਼੍ਰੀ ਅਕਾਲ ਸਰ। ਪਹਿਲਾਂ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦੀ, ਮੈਂ ਤੁਹਾਡੀ ਬਹੁਤ ਵੱਡੀ ਫੈਨ ਆ। ਮੇਰੇ ਫਾਦਰ ਸਾਹਿਬ ਤੁਹਾਡੇ ਬਹੁਤ ਵੱਡੇ ਫੈਨ ਆ। ਤੇ ਸੀਐਮ ਇਲੈਕਸ਼ਨ ਦੀ ਕੈਂਪੇਨਿੰਗ ਦੇ ਟਾਈਮ ਤੇ ਤੁਸੀਂ ਜਗਰਾਉਂ ਗੇੜੀ ਮਾਰੀ ਸੀ ਇੱਕ ਵਾਰੀ, ਤੇ ਤੁਹਾਨੂੰ ਦੇਖਣ ਲਈ ਕੈਂਪੇਨਿੰਗ ਦੇ ਟਾਈਮ ਤੇ ਤੁਹਾਨੂੰ ਦੇਖਣ ਲਈ ਰਾਏਕੋਟ ਤੱਕ ਅਸੀਂ ਤੁਹਾਡਾ ਪਿੱਛਾ ਕੀਤਾ। ਤੇ ਪਹਿਲਾਂ ਤਾਂ ਮੇਰਾ ਅੱਜ ਸੁਪਨਾ ਪੂਰਾ ਹੋ ਗਿਆ।
ਮੀਂਹ ਪਿਆ ਸੀ ਜਦੋਂ ਮੀਂਹ।
ਹਾਂਜੀ, ਮੀਂਹ ਪਿਆ ਸੀ। ਤੇ ਪਹਿਲਾਂ ਤਾਂ ਮੇਰਾ ਸੁਪਨਾ ਪੂਰਾ ਹੋ ਗਿਆ ਤੁਹਾਨੂੰ ਦੇਖਣ ਦਾ। ਤੇ ਦੂਜਾ ਮੈਂ ਨਾ ਇਹ ਦੱਸਣਾ ਚਾਹੁੰਦੀ ਆ ਵੀ ਜਿਹੜਾ ਤੁਸੀਂ ਜਿਵੇਂ ਇਹਨਾਂ ਨੇ ਗੱਲ ਕੀਤੀ ਕਿ ਬਾਹਰ ਜਾਣ ਵਾਲਿਆਂ ਨੂੰ ਨੱਕਾ ਹੀ ਲਾਤਾ ਤੁਸੀਂ, ਲਾਈਵ ਐਗਜ਼ਾਮਪਲ ਆ। ਮੈਂ ਕੰਪੀਟੀਟਿਵ ਐਗਜ਼ਾਮ ਦੀ ਅਕੈਡਮੀ ਦੇ ਵਿੱਚ ਜੀਕੇ ਟੀਚਰ ਆ ਤੇ ਮੈਂ ਇਹੋ ਜਿਹੇ ਸਟੂਡੈਂਟਸ ਨੂੰ ਪੜ੍ਹਾ ਰਹੀ ਆ ਇਸ ਵਕਤ ਜਿਹੜੇ ਕਿ ਕੈਨੇਡਾ ਤੋਂ ਪੀਆਰ ਛੱਡ ਕੇ ਪੰਜਾਬ ਗਵਰਨਮੈਂਟ ਐਗਜ਼ਾਮ ਦੀ ਤਿਆਰੀ ਕਰਨ ਲਈ ਪੰਜਾਬ 'ਚ ਆ ਕੇ ਸੈਟਲ ਹੋ ਗਏ ਨੇ। ਇਹ ਬਹੁਤ ਵੱਡੀ ਐਗਜ਼ਾਮਪਲ ਆ ਸਰ।
ਕਮਾਲ ਹੈ।
ਹਾਂਜੀ, ਕਿਉਂਕਿ ਉਹਨਾਂ ਨੂੰ ਹੁਣ ਲੱਗਦਾ ਕਿ ਪੰਜਾਬ 'ਚ ਕੁਝ ਹੈ।
ਪਹਿਲਾਂ ਉਹ ਪਲੱਸ 2 ਕਰਕੇ, ਆਈਲੈਟਸ ਕਰਕੇ ਚਲੇ ਗਏ ਨਾ।
ਚਲੇ ਗਏ ਉਹ,
ਤਾਂ ਹੁਣ ਬਾਕੀ ਉਹਨਾਂ ਨੂੰ ਜੇ ਕੰਪੀਟੀਸ਼ਨ ਐਗਜ਼ਾਮ ਦੇਣਾ ਹੈ ਤਾਂ ਅੱਗੇ ਪੜ੍ਹਨਾ ਪਊਗਾ। ਤਾਂ ਇਹ ਬਹੁਤ ਵੱਡੀ ਐਗਜ਼ਾਮਪਲ ਹੈ ਤਾਂ ਤੁਹਾਡੀ।
ਹਾਂਜੀ, ਇਸੇ ਕਰਕੇ ਮੈਂ ਜ਼ਰੂਰੀ ਸਮਝਿਆ ਵੀ। ਹਾਂਜੀ।
ਤੁਸੀਂ ਕਿੰਨੇ ਬੱਚੇ ਪੜ੍ਹਾ ਰਹੇ ਹੋ?
ਡੇਲੀ ਦਾ 200 ਜਵਾਕ ਪੜ੍ਹਾ ਦਈਦਾ।
ਅੱਛਾ ਜੀ।
ਹਾਂਜੀ।
ਇੱਥੇ ਜਗਰਾਉਂ?
ਨਹੀਂ ਜੀ, ਲੁਧਿਆਣੇ।
ਹੁਣ ਨੌਕਰੀ ਮਿਲੀ ਹੈ?
ਹੁਣ ਮੈਨੂੰ ਡਿਪਾਰਟਮੈਂਟ ਆਫ ਸੋਸ਼ਲ ਸਿਕਿਉਰਿਟੀ ਦੇ ਵਿੱਚ ਕਲਰਕ ਦੀ ਪੋਸਟਿੰਗ ਦੇ ਲਈ
ਤੇ ਫਿਰ ਹੁਣ ਉਹ ਫਿਰ ਉੱਥੇ ਕੌਣ ਹੋਊਗਾ ਹੁਣ ਜਿੱਥੇ ਪੜ੍ਹਾ ਰਹੇ ਹੋ?
ਉੱਥੋਂ ਮੈਂ ਹੁਣ ਛੱਡ ਦੂੰਗੀ, ਉਹ ਤੇ ਪ੍ਰਾਈਵੇਟ ਆ ਨਾ ਫਿਰ।
ਅੱਛਾ, ਉੱਥੇ ਹੋਰ ਹੈਗੇ ਟੀਚਰ?
ਹਾਂਜੀ, ਉੱਥੇ ਫਿਰ ਟੀਚਰ ਹੈਗੇ ਨੇ ਹੋਰ।
ਚਲੋ।
ਉੱਥੇ ਮੇਰੀ ਜਗ੍ਹਾ ਕੋਈ ਹੋਰ ਆ ਜਾਏਗਾ। Thank you, thank.
ਜਦੋਂ ਉਹ ਮਿਲ ਕੇ ਕੋਈ ਹੋਰ ਆ ਜਾਏ।
ਹਾਂਜੀ।
ਧੰਨਵਾਦ ਬਹੁਤ ਬਹੁਤ। ਕੀ ਨਾਮ ਹੈ?
ਮਨਿੰਦਰ ਹੈ ਸਰ ਮੇਰਾ ਨਾਮ।
ਬਹੁਤ ਬਹੁਤ ਧੰਨਵਾਦ ਮਨਿੰਦਰ।
Thank you sir.
ਮੁਬਾਰਕਾਂ ਤੁਹਾਨੂੰ।
ਸਾਰੇ ਉਮੀਦਵਾਰਾਂ ਦਾ ਬਹੁਤ ਬਹੁਤ ਧੰਨਵਾਦ। ਮੁੱਖ ਮੰਤਰੀ ਸਾਹਿਬ, ਇਹ ਪੰਜਾਬ ਦੇ ਨੌਜਵਾਨਾਂ ਦੇ ਜਜ਼ਬਾਤਾਂ ਦੀ ਤਰਜਮਾਨੀ ਕਰਦੇ ਨੌਜਵਾਨ ਸੀ।
ਇੱਧਰ ਇੱਕ ਕੁੜੀ ਆ, ਉਹ ਦੇਖੀ, ਉਹ ਬਿਲਕੁਲ
ਅਮਨ ਜੀ।
ਆ ਇੱਕ ਮਿੰਟ ਚ ਆ ਜਾਂਦਾ, ਮਾਈਕ ਆਉਂਦਾ ਤੁਹਾਡੇ ਕੋਲ। ਉਹ ਉੱਪਰ ਦੀ ਆ ਗਈ। ਬੜੀਆਂ ਕਮਾਲ ਦੀਆਂ ਕਹਾਣੀਆਂ ਨੇ। ਅਸਲ 'ਚ ਪਹਿਲਾਂ ਕਿਸੇ ਨੇ ਸੁਣੀਆਂ ਹੀ ਨਹੀਂ, ਅਸਲ 'ਚ ਇੰਨਾ ਨੇੜਿਓਂ ਕਿਸੇ ਨੇ ਸੁਣਿਆ ਹੀ ਨਹੀਂ ਪੰਜਾਬੀਆਂ ਨੂੰ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਮੈਂ ਕੋਮਲ ਸਾਗਰ, ਪਿੰਡ ਨੂਰਪੁਰ ਬੇਦੀ, ਜ਼ਿਲ੍ਹਾ ਰੋਪੜ ਤੋਂ ਹਾਂ ਮੈਂ, ਤੇ ਦਿਨੇਸ਼ ਚੱਢਾ ਐਮਐਲਏ ਨੇ ਜੀ ਸਾਡੇ ਇਲਾਕੇ ਦੇ। ਤੇ ਸਰ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਸਾਨੂੰ ਅੱਜ ਦੇ ਦਿਨ ਨਿਯੁਕਤੀ ਪੱਤਰ ਦੇਣ ਦੇ ਲਈ। ਸਰ, ਇਸ ਦਿਨ ਦਾ ਇੰਤਜ਼ਾਰ ਆਪਾਂ ਤਾਂ ਨਹੀਂ, ਮੇਰੇ ਤੇ ਸਾਰੇ ਪਰਿਵਾਰ ਨੇ ਪਿਛਲੇ 5 ਸਾਲ ਤੋਂ ਕਰ ਰਿਹਾ ਇਸ ਚੀਜ਼ ਦਾ ਇੰਤਜ਼ਾਰ। ਤੇ ਟੈਸਟ ਕਲੀਅਰ ਹੁੰਦੇ ਸੀਗੇ, ਕਈ ਵਾਰੀ ਲੈਟਰ ਨਹੀਂ ਮਿਲੇ ਹੈਗੇ ਸਾਨੂੰ। ਤੇ ਹੁਣ ਤੁਸੀਂ ਅੱਜ ਦਾ ਦਿਨ ਸਾਡੇ ਲਈ ਮਤਲਬ ਇੱਕ ਤਿਉਹਾਰ ਦੀ ਤਰ੍ਹਾਂ ਬਣਾ ਦਿੱਤਾ ਹੈ। ਤੇ ਸਰ, ਮੇਰੇ ਜਿਹੜੇ ਪੇਰੈਂਟਸ ਨੇ, ਉਹ ਦੋਨੋਂ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਨੇ, ਲੈਕਚਰਰ। ਤੇ ਜਦੋਂ ਤੁਹਾਡੀ ਇਲੈਕਸ਼ਨ ਹੋਈ ਸੀਗੀ 2022 ਦੇ ਵਿੱਚ, ਤੇ ਸਰ, ਜਿਹੜੇ ਐਜੂਕੇਸ਼ਨ ਡਿਪਾਰਟਮੈਂਟ ਸੀ, ਉਹਨਾਂ ਨੇ ਬਹੁਤ ਜ਼ਿਆਦਾ ਤੁਹਾਡਾ ਸਾਥ ਦਿੱਤਾ ਸੀਗਾ। ਮਤਲਬ ਸਭ ਤੋਂ ਅੱਗੇ ਐਜੂਕੇਸ਼ਨ ਡਿਪਾਰਟਮੈਂਟ ਸੀਗਾ। ਤੇ ਉਦੋਂ ਜਦੋਂ ਤੁਸੀਂ ਸੀਐਮ ਬਣ ਗਏ ਸੀਗੇ, ਮੈਨੂੰ ਲੱਗਦਾ ਨਹੀਂ ਕਿ ਇੰਨੀ ਖੁਸ਼ੀ ਕਿਸੇ ਨੂੰ ਵੀ ਹੋਈ ਹੋਊਗੀ। ਤੇ ਤੁਸੀਂ ਸਾਡਾ ਜਿਹੜਾ ਹੈ ਇਹ ਸੁਪਨਾ ਸਾਕਾਰ ਕਰਕੇ ਸਾਨੂੰ ਨੌਕਰੀ ਦੇ ਕੇ ਬਹੁਤ ਵੱਡਾ ਸਾਡੇ ਲਈ ਤੋਹਫਾ ਦੇ ਕੇ ਜਾ ਰਹੇ ਹੋ ਸਰ। ਤੇ ਇਸ ਚੀਜ਼ ਨੂੰ ਇਸੇ ਤਰ੍ਹਾਂ ਬਰਕਰਾਰ ਰੱਖਿਓ। ਅੱਜ ਸਾਡੇ ਸਿਰਫ ਇੰਨੇ ਕੁ ਜਣਿਆਂ ਦੇ ਸਿਲੈਕਟ ਹੋਣ ਦੇ ਨਾਲ ਪੰਜਾਬ ਦੀ ਜਿਹੜੀ ਹੈ ਤਸਵੀਰ ਨਹੀਂ ਬਦਲੇਗੀ, ਹਲੇ ਹੋਰ ਵੀ ਜ਼ਿਆਦਾ, ਬਹੁਤ ਜ਼ਿਆਦਾ ਲੋੜ ਹੈ ਸਰ। ਬਹੁਤ ਸਾਰਾ ਜਿਹੜਾ ਪੰਜਾਬ ਦੇ ਵਿੱਚ ਯੂਥ ਹੈ, ਉਹ ਅਨਇੰਪਲੋਇਡ ਬੈਠਾ ਹੋਇਆ ਸਰ। ਇਸ ਚੀਜ਼ ਨੂੰ ਇਸੇ ਤਰ੍ਹਾਂ ਬਰਕਰਾਰ ਰੱਖਿਓ ਜਿੰਨਾ ਟਾਈਮ ਤੁਹਾਡੇ ਕੋਲ ਰਿਹਾ, ਤੇ ਸਾਨੂੰ ਸਭ ਵੱਧ ਤੋਂ ਵੱਧ ਬੱਚਿਆਂ ਨੂੰ ਇਹ ਹੈ ਜਿਹੜੀ ਇੰਪਲੋਇਮੈਂਟ ਦੇ ਕੇ ਜਾਓ। ਤੇ ਅੱਜ ਦੇ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਸਰ। ਤੇ I am your biggest fan ਬਚਪਨ ਤੋਂ ਹੀ ਸਰ। ਤੁਹਾਡੀ ਜਿਹੜੀ ਹੈ, ਜਿਹੜੀ ਤੁਹਾਡੀ ਪਰਸਨੈਲਿਟੀ ਹੈਗੀ ਹੈ, I like it very much, sir. Thank you so much ਅੱਜ ਦੇ ਲਈ sir. Thank you, thank you.
ਇਹ।